ਬਿਲਕੁਲ ਜੀ, ਨਾਭਾ ਸ਼ਹਿਰ ਲਈ, ਨਾਭਾ ਰਿਆਸਤ ਲਈ ਬਹੁਤ ਵੱਡਾ ਦਿਨ ਹੈ ਜੀ। ਅੱਜ 101ਵਾਂ ਨਾਭਾ ਡੇ ਜਿਹੜਾ ਜੀ ਉਹ ਮਨਾਇਆ ਜਾ ਰਿਹਾ ਔਰ ਮਹਾਰਾਜਾ ਰਿਪੁਦਮਨ ਸਿੰਘ ਜੀ ਹੋਰਾਂ ਨੂੰ ਯਾਦ ਕੀਤਾ ਜਾ ਰਿਹਾ। ਜੈਤੋਂ ਦਾ ਮੋਰਚਾ ਜਿਹਦੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸੋ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ ਮਹਾਰਾਜਾ ਰਿਪੁਦਮਨ ਸਿੰਘ ਦੀ ਸਿੱਖ ਇਤਿਹਾਸ ਨੂੰ ਲੈ ਕੇ। ਉਹਨਾਂ ਦਾ ਜੋ ਉਦੋਂ ਦੀਆਂ ਜਿਹੜੀਆਂ ਰਿਆਸਤਾਂ ਸੀਗੀਆਂ, ਉਹਦੇ ਵਿੱਚੋਂ ਪਹਿਲਾ ਸਿੱਖ ਮੈਰਿਜ ਐਕਟ ਲਾਗੂ ਕਰਨਾ ਔਰ ਜਿਹੜੀ ਬ੍ਰਿਟਿਸ਼ ਗਵਰਨਮੈਂਟ ਸੀ ਉਹਦੇ ਖਿਲਾਫ ਝੰਡਾ ਚੱਕਣਾ ਔਰ ਆਪਣੇ ਲੋਕਾਂ ਨੂੰ ਰਿਲੀਫ ਦੇਣਾ, ਆਪਣੇ ਲੋਕਾਂ ਦੇ ਨਾਲ ਸਟੈਂਡ ਰੱਖਣਾ, ਗੁਰੂ ਮਹਾਰਾਜ ਦੇ ਵਿੱਚ ਵਿਸ਼ਵਾਸ ਰੱਖਣਾ, ਜੈਤੋ ਮੋਰਚੇ ਦੇ ਵਿੱਚ ਆਪ ਜਾ ਕੇ ਉਹਨਾਂ ਦਾ ਸਾਥ ਦੇਣਾ, ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ। ਸੋ ਉਹਨਾਂ ਨੂੰ ਯਾਦ ਕਰ ਰਹੇ ਹਾਂ ਅੱਜ ਔਰ ਸ਼ਾਹੀ ਪਰਿਵਾਰ ਜਿਹੜਾ ਹੈ ਮਹਾਰਾਜਾ ਸਾਹਿਬ ਦਾ, ਉਹ ਵੀ ਸਾਡੇ ਨਾਲ ਹੈ ਜੀ। ਮਹਾਰਾਣੀ ਪ੍ਰੀਤੀ ਜੀ, ਮਹਾਰਾਣੀ ਉਮਾ ਜੀ ਸਾਰੇ ਨਾਲ ਨੇ, ਇਹਨਾਂ ਦਾ ਪਰਿਵਾਰ ਨਾਲ ਹੈ। ਤੇ ਅਸੀਂ 7 ਤਰੀਕ ਨੂੰ ਨਾਭਾ ਡੇ ਸ਼ੁਰੂ ਕਰਤਾ ਸੀ ਜੀ। 2 ਦਿਨ 7 ਤੇ 8 ਤਰੀਕ ਨੂੰ ਅਸੀਂ ਨਾਭਾ ਸ਼ਹਿਰ ਦੀ ਸਫਾਈ ਦਾ ਮਿਸ਼ਨ ਜਿਹੜਾ ਰੱਖਿਆ ਸੀਗਾ ਤੇ ਉਹਦੇ ਵਿੱਚ ਅਸੀਂ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ, ਪਰ ਇਹ ਇੱਕ ਦਿਨ ਨਾਲ ਨਹੀਂ ਗੱਲ ਬਣਨੀ ਜੀ। ਇਹ ਸਾਨੂੰ ਡੇਲੀ ਜਿਹੜਾ ਜੀ ਸਫਾਈ ਦਾ ਜਿਹੜਾ ਕੰਮ ਉਹ ਸਾਨੂੰ ਸੰਭਾਲਣਾ ਪੈਣਾ, ਆਪ ਸਾਨੂੰ ਦੇਖਣਾ ਪੈਣਾ। ਸੋ ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਹੀਰਾ ਸਿੰਘ ਜੀ, ਇਹ ਰਿਆਸਤ ਜਿਹੜੇ ਰਾਜੇ ਸੀ ਉਹ ਬੜੇ ਧਾਰਮਿਕ ਵਿਚਾਰਾਂ ਦੇ ਸੀਗੇ, ਆਪਣੇ ਧਰਮ ਪ੍ਰਤੀ ਬੜੇ ਪੱਕੇ ਸੀਗੇ ਤੇ ਸਾਨੂੰ ਉਹਨਾਂ ਦੇ ਹੀ ਵਚਨਾਂ ਤੇ ਚੱਲਣਾ ਚਾਹੀਦਾ ਕਿ ਅਸੀਂ ਆਪਣਾ ਇਹ ਖੂਬਸੂਰਤ ਸ਼ਹਿਰ ਜਿਹੜਾ ਉਹਨਾਂ ਦੀ ਦੇਣ ਹੈ, ਇਹਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਕਰੀਏ ਕਿ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਜਿਹੜਾ ਉਹਨਾਂ ਨੇ ਬਹੁਤ ਵੱਡਾ ਕੰਟਰੀਬਿਊਸ਼ਨ ਕੀਤਾ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਸਾਰੀਆਂ ਰਿਆਸਤਾਂ ਸੀਆਂ, ਸਾਰੀ ਜ਼ਿਲ੍ਹੇ ਦਾ ਦਰਜਾ ਮਿਲ ਗਿਆ, ਇਹਦੇ ਨਾਲ ਕਿਉਂ?
ਬਿਲਕੁਲ ਜੀ, ਮੇਰੇ ਜ਼ਿਹਨ ਦੇ ਵਿੱਚ ਹੈ ਗੱਲ। ਮੈਂ ਜਿਸ ਤਰ੍ਹਾਂ ਪਲੇਟਫਾਰਮ ਕੋਈ ਬਣਿਆ ਤਾਂ ਮੈਂ ਇਹਦਾ ਪ੍ਰੋਪਰ ਅਥੈਂਟਿਕ ਜਾਣਕਾਰੀ ਲੈ ਕੇ ਕਿ ਇੱਕ ਜ਼ਿਲ੍ਹਾ ਬਣਾਉਣ ਲਈ ਕੀ ਪ੍ਰੋਟੋਕੋਲ ਹੁੰਦਾ, ਉਹਦੀਆਂ ਕੀ ਗਾਈਡਲਾਈਨਸ ਹੁੰਦੀਆਂ ਨੇ ਇੱਕ ਜ਼ਿਲ੍ਹਾ ਬਣਨ ਵਾਸਤੇ, ਉਹ ਸਾਰਾ ਕੁਝ ਸਟੱਡੀ ਕਰਕੇ ਜੀ ਫਿਰ ਇਹ ਗੱਲ ਅੱਗੇ ਤੋਰਾਂਗੇ।
ਇਤਿਹਾਸਿਕ ਪੈਦਲ ਯਾਤਰਾ ਵੀ
ਬਿਲਕੁਲ ਜੀ, ਅੱਜ ਜਿਹੜੀ ਸੰਗਤ ਹੈ, ਸਮੂਹ ਨਾਭਾ ਦੀ ਸੰਗਤ ਸਾਰੀ ਹੈ, ਪੂਰੇ ਸ਼ਹਿਰ ਦੇ ਵਿੱਚ ਪੈਦਲ ਮਾਰਚ ਕਰ ਰਹੀ ਹੈ ਜੀ ਔਰ ਗੁਰੂ ਮਹਾਰਾਜ ਦਾ ਜਾਪ ਕਰੇਗੀ ਔਰ ਸਾਰੇ ਬਜ਼ੁਰਗ, ਨੌਜਵਾਨ, ਬੱਚੇ, ਬੱਚੀਆਂ, ਸ਼ਾਹੀ ਪਰਿਵਾਰ, ਸਾਰਾ ਪ੍ਰਸ਼ਾਸਨ ਜਿਹੜਾ ਨਾਲ ਹੈ ਜੀ। ਸੋ ਪ੍ਰਮਾਤਮਾ ਕਿਰਪਾ ਕਰੇ ਨਾਭੇ ਤੇ। ਨਾਭਾ ਛੋਟੀ ਕਾਸ਼ੀ ਨਾਲ ਜਾਣਿਆ ਜਾਂਦਾ ਜੀ ਕਿ ਨਾਭਾ ਜਿਹੜਾ ਬਹੁਤ ਹੀ ਖੂਬਸੂਰਤ ਸ਼ਹਿਰ ਆ, ਬਹੁਤ ਹੀ ਅੱਛੇ ਔਰ ਚੰਗੇ ਵਿਚਾਰਾਂ ਵਾਲੇ ਲੋਕ ਇੱਥੇ ਵੱਸਦੇ ਨੇ। ਮੈਂ ਸਭ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ, ਜਿਨ੍ਹਾਂ ਦੇ ਕਰਕੇ ਅਸੀਂ ਅੱਜ ਨਾਭਾ ਸ਼ਹਿਰ ਦੇ ਵਿੱਚ ਵਸੇ ਹੋਏ ਆ, ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਔਰ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਸਭ ਨੂੰ ਸਹਿਯੋਗ ਕਰਨਾ ਚਾਹੀਦਾ।
ਅੱਜ ਜੈਤੋ ਦੇ ਜਿਹੜੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ 101ਵਾਂ ਜਿਹੜਾ ਨਾਭਾ ਦਿਵਸ ਮਨਾਇਆ ਗਿਆ, ਬਹੁਤ ਹੀ ਵਧੀਆ ਉਪਰਾਲਾ ਨਾਭਾ ਸ਼ਹਿਰ ਦੇ ਸੰਵਾਦ ਗਰੁੱਪ ਅਤੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਕੀਤਾ ਗਿਆ। ਤੇ ਕਿਉਂਕਿ ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਸੀ, ਉਹਨਾਂ ਦੀ ਵੱਡੀ ਕੁਰਬਾਨੀ ਆ ਸਿੱਖ ਕੌਮ ਦੇ ਵਿੱਚ ਤੇ ਉਹਨਾਂ ਨੂੰ ਯਾਦ ਕੀਤਾ ਗਿਆ ਅੱਜ ਤੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ। ਤੇ ਸਾਨੂੰ ਇਹੋ ਜਿਹੇ ਜਿਹੜੇ ਦਿਵਸ ਨੇ ਮਨਾਉਣੇ ਚਾਹੀਦੇ ਨੇ ਤਾਂ ਜੋ ਸਾਡੇ ਬੱਚਿਆਂ ਨੂੰ ਤੇ ਆਉਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਸਾਡੇ ਇਤਿਹਾਸ ਬਾਰੇ ਪਤਾ ਲੱਗ ਸਕੇ।
ਜਿਹੜੀਆਂ ਇਤਿਹਾਸਕ ਇਮਾਰਤਾਂ ਨੇ ਜਿਹੜੀਆਂ, ਚੇਅਰਮੈਨ ਸਾਹਿਬ, ਇਤਿਹਾਸਕ ਇਮਾਰਤਾਂ ਦੀ ਸੰਭਾਲ ਲਈ ਕੋਈ ਪ੍ਰੋਜੈਕਟ, ਕੋਈ ਹੋਰ ਉਪਰਾਲਾ?
ਨਹੀਂ, ਬਿਲਕੁਲ ਜੀ। ਦੇਖੋ, ਸਾਡੇ ਕੋਲ ਐਡਾ ਵੱਡਾ ਨਾਭੇ ਦਾ ਕਿ ਜਿਹੜਾ ਰਿਆਸਤੀ ਸ਼ਹਿਰ ਆ ਤੇ ਸਾਡੇ ਕੋਲੇ ਇਤਿਹਾਸਕ ਇਮਾਰਤਾਂ ਪਈਆਂ ਨੇ, ਉਹਨਾਂ ਦੀ ਸੰਭਾਲ ਲਈ ਮੈਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ ਇੱਕ ਲੈਟਰ ਵੀ ਲਿਖਿਆ ਤੇ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਆ ਤੇ ਉਹਦਾ ਸਾਨੂੰ ਜਵਾਬ ਵੀ ਆ ਗਿਆ ਤੇ PW ਵਿਭਾਗ ਨੂੰ ਜਿਹੜਾ ਉਹਨਾਂ ਨੇ ਲਿਖਿਆ, ਤੁਸੀਂ ਇਹਦੇ ਬਾਰੇ ਸਾਰਾ ਪ੍ਰੋਜੈਕਟ ਤਿਆਰ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਯਾਦਗਾਰੀ ਇਤਿਹਾਸਕ ਜਿਹੜੀਆਂ ਇਮਾਰਤਾਂ ਨੇ ਉਹਨਾਂ ਨੂੰ ਸੰਭਾਲ ਕੇ ਰੱਖਣ ਲਈ ਸਰਕਾਰ ਵੀ ਉਪਰਾਲੇ ਕਰ ਰਹੀ ਹੈ ਤੇ ਸਾਨੂੰ ਵੀ ਕਰਨਾ।
ਇਤਿਹਾਸਿਕ ਯਾਤਰਾ ਵੀ ਕੱਢੀ ਜਾ ਰਹੀ ਹੈ, ਕੀ ਕਹਿਣਾ?
ਨਹੀਂ, ਬਿਲਕੁਲ, ਨਾਭਾ ਦੇ ਲੋਕਾਂ ਨੂੰ ਜਾਣੂ ਕਰਾਉਣ ਲਈ ਜਿਹੜਾ ਅੱਜ ਪੈਦਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਸਾਰੇ, ਬਹੁਤ ਵਧੀਆ ਉਪਰਾਲਾ। ਜੇ ਅਸੀਂ ਇਦਾਂ ਦੇ ਉਪਰਾਲੇ ਕਰ ਦਾਂਗੇ ਤਾਂ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਸਾਡਾ ਇਤਿਹਾਸ ਜਾਣੂ ਰਹੂਗਾ।
ਬਹੁਤ ਅੱਛਾ ਉਪਰਾਲਾ ਜੀ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਉਹੀ ਜਿੰਦਾ ਰਹਿੰਦੀਆਂ ਨੇ ਜੀ। ਤੇ 101ਵੀਂ ਵਰ੍ਹੇਗੰਢ ਹੈ ਜੀ ਤੇ ਅੱਜ ਜਿਹੜਾ ਹੈਗਾ ਨਾਭਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈਗਾ। ਸਾਡੇ ਜਿਹੜੇ ਬੱਚੇ ਆ ਉਹ ਵੀ ਸ਼ਮੂਲੀਅਤ ਕਰ ਰਹੇ ਆ ਤੇ ਆਪਣੇ ਇਤਿਹਾਸ ਬਾਰੇ ਜਿਹੜੇ ਬੱਚੇ ਜਾਣਨਗੇ ਜੀ। ਤੇ ਸ਼ਾਹੀ ਪਰਿਵਾਰ ਵੱਲੋਂ ਵੀ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵੀ ਕਿਸੇ ਵੀ ਮਾਣਮੱਤੀ ਸ਼ਖਸੀਅਤ ਵੱਲੋਂ ਉਦਾਹਰਨ ਵਜੋਂ ਜਦੋਂ ਆਪਾਂ ਨੂੰ ਆਪਣੇ ਆਪ ਨੂੰ ਪੇਸ਼ ਕੀਤਾ ਜਾਂਦਾ, ਸਫਾਈ ਮੁਹਿੰਮ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਤੇ ਬਹੁਤ ਅੱਛੀ ਗੱਲ ਹੈ ਵੀ ਅਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ।
ਇਹ ਉਪਰਾਲਾ ਕੀਤਾ ਗਿਆ ਸਮਾਜ ਵਿੱਚ।
ਦੇਖੋ, ਕੋਸ਼ਿਸ਼ ਹੈ ਕਿ ਲੋਕਾਂ ਨੂੰ ਉਹਨਾਂ ਦਾ ਇਤਿਹਾਸ ਦੇ ਬਾਰੇ ਜਾਣਕਾਰੀ ਕਰਾਈਏ। ਮੈਨੂੰ ਲੱਗਦਾ ਕਿ ਨਾਭੇ ਦੇ ਵਿੱਚ 95% ਲੋਕ ਇਸ ਤਰ੍ਹਾਂ ਦੇ ਸੀ ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਜੈਤੋ ਹੈ ਉਹ ਨਾਭਾ ਰਿਆਸਤ ਦਾ ਇੱਕ ਹਿੱਸਾ ਸੀ। ਸੋ ਸ਼ੁਰੂਆਤ ਉੱਥੋਂ ਕੀਤੀ ਹੈ। ਦੂਸਰਾ ਹੈ ਕਿ ਅੱਜ ਦੇ ਦਿਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਰਲ ਕੇ ਇਹ ਅਹਿਦ ਕਰ ਸਕੀਏ ਕਿ ਨਾਭੇ ਨੂੰ ਇੱਕ ਸਾਫ਼ ਸੁਥਰਾ ਤੇ ਸੁੰਦਰ ਸ਼ਹਿਰ ਬਣਾਉਣ ਦਾ ਗੁਰੂ ਸਾਹਿਬ ਦੀ ਹਾਜ਼ਰੀ 'ਚ ਇੱਕ ਪ੍ਰਣ ਲੈ ਸਕੀਏ। ਤਾਂ ਇਹੀ ਮੇਰੇ ਖਿਆਲ ਮਹਾਰਾਜਾ ਰਿਪੁਦਮਨ ਸਿੰਘ ਨੂੰ ਜਾਂ ਜੈਤੋਂ ਦੇ ਸ਼ਹੀਦਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੋਵੇਗੀ।
ਉਹਨਾਂ ਦੀ ਰਿਆਸਤਾਂ ਨੂੰ ਸਾਂਭਣ ਲਈ ਵੀ ਕੋਈ ਪ੍ਰੈਸ਼ਰ ਬਣਾਇਆ ਜਾਊਗਾ ਸਰਕਾਰ?
ਨਹੀਂ, ਦੇਖੋ, ਉਹ ਚੱਲ ਰਿਹਾ, ਰਿਆਸਤਾਂ ਨੂੰ ਸਾਂਭਣ ਲਈ ਵੀ ਬਣਾਇਆ ਜਾ ਰਿਹਾ ਹੈ। ਜਿਹੜਾ ਕਿਲ੍ਹਾ ਸੀਗਾ ਉਹਦੇ ਬਾਰੇ ਵੀ ਗੱਲਾਂ ਹੋਈਆਂ ਨੇ, CM ਸਾਹਿਬ ਤੱਕ ਗੱਲ ਗਈ ਹੈ। 6ਵੇਂ ਮਹੀਨੇ ਉਹਨਾਂ ਨਾਲ ਮੀਟਿੰਗ ਹੋਈ ਸੀ ਨਾਭਾ ਪ੍ਰਸ਼ਾਸਨ ਦੀ ਤੇ ਮੈਨੂੰ ਲੱਗਦਾ ਕਿ ਜਲਦੀ ਉਹ ਕਿਲ੍ਹੇ ਦੀ ਜਿਹੜੀ ਸਾਂਭ ਸੰਭਾਲ ਦਾ ਜ਼ਿੰਮਾ ਹੈ, ਉਹ ਜਿਹੜੀ Ministry of Cultural and Tourism ਹੈ, ਡਿਪਾਰਟਮੈਂਟ ਹੈ, ਉਹਨੂੰ ਦਿੱਤਾ ਜਾਏਗਾ।
बस मुझे बहुत खुशी है कि अभी भी नाभा वासी महाराजा रिपुदमन सिंह जी को याद करते हैं आज हम अगर कोई प्रोग्राम करें तो हमारे तो पूर्वज हम इसलिए कर रहे हैं, पर जब नाभा की संगत इस तरह के प्रोग्राम करती है तो बहुत गर्व महसूस होता है कि अभी भी सब लोग महाराजा रिपुदमन सिंह जी को, जैतो मोर्चा को याद करते हैं।
ਵਿਰਾਸਤਾਂ ਨੂੰ ਸਾਂਭਣ ਲਈ ਵੀ ਕੋਈ ਉਪਰਾਲਾ ਕੀਤਾ ਜਾਊਗਾ? ਕਿਹੜੀ
हाँ जी, हाँ जी, जैसे अभी हमने नाभा दिवस को लेके मैंने नाभा वासियों से अपील करी थी कि हम सर्कुलर रोड नाभा को साफ़ करें और 2 दिन में उसे साफ़ किया और बहुत लोगों ने उसमें पार्ट लिया और बहुत अच्छा लगा मुझे ये देखकर। अब नेक्स्ट शायद हम लोग किले को सफाई का अभियान चलाएंगे, जिसमें भी मैं सबको जुड़ने का वो।